ਉਹਨਾਂ ਕੋਲ ਰਾੜਾਂ ਸੀ, ਕੜੇ ਪਾਏ ਸੀ ਜਿਹੜੇ ਉਹ ਸਿਰ 'ਚ ਮਾਰੇ ਹੈਗੇ ਜੀ। ਉਹਦੇ ਪਿੱਛੇ ਹੀ ਕਾਰਨ ਇਹ ਆ ਕਿ ਅਸੀਂ ਕੁਛ ਮੰਗਾਂ ਮਸਲਿਆਂ ਨੂੰ ਲੈ ਕੇ ਜਿਹੜਾ ਪ੍ਰਿੰਸੀਪਲ ਖਿਲਾਫ ਐਜੀਟੇਸ਼ਨਾਂ ਕੀਤੀਆਂ ਨੇ ਜੀ। 11-12 ਦਿਨ ਲਗਾਤਾਰ ਪ੍ਰਿੰਸੀਪਲ ਮੈਡਮ ਦੀ ਜਿੰਦਾਬਾਦ ਮੁਰਦਾਬਾਦ ਕਾਲਜ ਦੇ ਵਿੱਚ ਕਰਦੇ ਰਹੇ। ਪ੍ਰਿੰਸੀਪਲ ਮੈਡਮ ਨੇ ਜਿਹੜੀ ਆ ਸਾਡੇ 'ਤੇ ਕਿੜ ਰੱਖੀ।
ਟੀਚਰ ਕਦੇ ਵੀ ਕਿਸੇ ਬੱਚੇ ਨੂੰ ਮਾਫੀ ਤਾਂ ਦੇ ਦੂਗਾ, ਪਰ ਇਸ ਤਰੀਕੇ ਦੀ ਸਜ਼ਾ ਨਹੀਂ ਦਿੰਦਾ ਵੀ ਉਹਨੂੰ ਕੋਈ ਬਾਹਰੋਂ ਆ ਕੇ ਮਤਲਬ ਨੁਕਸਾਨ ਪਹੁੰਚਾਵੇ। ਸਗੋਂ ਇਹ ਤਾਂ ਸਾਡੀ ਇੰਟੈਗ੍ਰਿਟੀ ਤੇ ਇੱਕ ਤਰ੍ਹਾਂ ਦਾ ਬਲੇਮ ਲੱਗਦਾ ਵੀ ਬਾਹਰੋਂ ਆ ਕੇ ਬੱਚੇ ਨੂੰ ਕੋਈ ਨੁਕਸਾਨ ਪਹੁੰਚਾਉਂਦਾ।
ਇਹ ਕਾਲਜ ਦੇ ਅੰਦਰ ਹੀ ਆ ਕੇ ਗਲ ਪਏ ਜੀ, ਸਿਕਿਉਰਿਟੀ ਗਾਰਡ ਨਾਲ ਰਲੇ ਹੋਏ ਆ ਜੀ, ਠੀਕ ਹੈ ਜੀ। ਉਹ ਉਹਨਾਂ ਨੂੰ ਟਪਾਉਂਦੇ ਆ, ਜਦੋਂ ਸਟੂਡੈਂਟ ਲੰਘਦਾ ਉਹਦੇ ਤੋਂ I card ਪੁੱਛਦੇ ਆ, ਆਊਟਸਾਈਡਰਾਂ ਨੂੰ ਉਹ ਆਪ ਲੈ ਕੇ ਆਉਂਦੇ ਆ ਅੰਦਰ। ਇਸ ਤਰੀਕੇ ਨਾਲ ਸਿਕਿਉਰਿਟੀ ਗਾਰਡ ਵੀ ਮੋੜਾਂ ਦੇ ਆ, ਜਿਹੜੇ ਮੁੰਡੇ ਗਲ ਪਏ ਆ ਉਹ ਵੀ ਮੋੜਾਂ ਤੋਂ ਨੇ ਜੀ।
ਇਹ ਆਊਟਸਾਈਡਰ ਕੁਛ ਤਾਂ ਉਹੀ ਹੋ ਗਏ ਨਾ ਜੀ ਜਿਹੜੇ ਬਾਹਰਲੇ ਕਾਲਜਿਸ ਤੋਂ ਇਹਨਾਂ ਨਾਲ ਮੀਟਿੰਗ ਕਰਨ ਵਾਸਤੇ ਆਏ ਆ ਬੱਚਿਆਂ ਨਾਲ। ਜੇ ਕੋਈ ਹੋਰ ਬੱਚੇ ਆਏ ਹੋਏ ਆਊਟਸਾਈਡਰ ਤਾਂ ਉਹ ਗੇਟ ਵਿੱਚੋਂ ਦੀ ਆਏ ਨੇ ਜਾਂ ਕੰਧ ਟੱਪ ਕੇ ਆਏ ਨੇ, ਇਹਦੇ ਬਾਰੇ ਅਜੇ ਕੋਈ ਮਤਲਬ ਪੁਖਤਾ ਜਾਣਕਾਰੀ ਨਹੀਂ ਹੈ।
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ, ਮੈਂ ਪੰਜਾਬ ਸਟੂਡੈਂਟ ਯੂਨੀਅਨ ਦਾ ਬਠਿੰਡੇ ਜ਼ਿਲ੍ਹੇ ਦਾ ਆਗੂ ਹਾਂ ਜੀ। ਅੱਜ ਸਾਡੇ ਕਾਲਜ ਦੇ ਵਿੱਚ ਕੁਛ ਆਊਟਸਾਈਡਰ ਗੁੰਡਾ ਅਨਸਰ ਜਿਹੜੇ ਆ ਕੇ ਮੇਰੇ ਗਲ ਪਏ ਜੀ। ਉਹਨਾਂ ਨੇ ਮੇਰੇ ਸਿਰ 'ਤੇ ਸੱਟਾਂ ਮਾਰੀਆਂ ਨੇ ਜੀ, ਹੈਂ ਜੀ। ਉਹਨਾਂ ਕੋਲ ਰਾੜਾਂ ਸੀ, ਕੜੇ ਪਾਏ ਸੀ ਜਿਹੜੇ ਉਹ ਸਿਰ 'ਚ ਮਾਰੇ ਹੈਗੇ ਜੀ। ਉਹਦੇ ਪਿੱਛੇ ਹੀ ਕਾਰਨ ਇਹ ਆ ਕਿ ਅਸੀਂ ਅਕਸਰ ਹੀ ਸਾਰੇ ਪੰਜਾਬ ਦੇ ਕਾਲਜਾਂ 'ਚ ਹੀ ਜਿਹੜੇ ਆਊਟਸਾਈਡਰ ਆ ਜਾਂ ਨਸ਼ੇ ਵੇਚਦੇ ਆ ਕਾਲਜਾਂ 'ਚ ਆ ਕੇ, ਜਾਂ ਵਿਦਿਆਰਥੀਆਂ ਨੂੰ ਤੰਗ ਪਰੇਸ਼ਾਨ ਕਰਦੇ ਆ, ਕਾਲਜ ਦਾ ਮਾਹੌਲ ਖਰਾਬ ਕਰਦੇ ਆ, ਉਹਨਾਂ ਖਿਲਾਫ ਅਕਸਰ ਅਸੀਂ ਜਿਹੜਾ ਲੜਦੇ ਰਹਿੰਦੇ ਹਾਂ, ਭਾਸ਼ਣਾਂ 'ਚ ਬੋਲਦੇ ਰਹਿੰਦੇ ਹਾਂ ਜੀ। ਦੂਜਾ, ਅਸੀਂ ਪਿਛਲੇ ਦਿਨੀਂ ਕੁਛ ਮੰਗਾਂ ਮਸਲਿਆਂ ਨੂੰ ਲੈ ਕੇ ਜਿਹੜਾ ਪ੍ਰਿੰਸੀਪਲ ਖਿਲਾਫ ਐਜੀਟੇਸ਼ਨਾਂ ਕੀਤੀਆਂ ਨੇ ਜੀ। ਉਹਦੇ 'ਚੋਂ ਕੁਛ ਆਊਟਸਾਈਡਰਾਂ ਨੂੰ ਸਾਡੇ ਖਿਲਾਫ ਭੜਕਾ ਕੇ ਪ੍ਰਿੰਸੀਪਲ ਵੱਲੋਂ, ਕਾਲਜ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਪਹਿਲਾਂ ਵੀ ਸਾਡੇ ਗਲ ਪਵਾਇਆ ਗਿਆ ਜੀ। ਅੱਜ ਉਹ ਦੁਬਾਰਾ ਫੇਰ ਜਿਹੜਾ ਸਾਡੇ ਗਲ ਪੈਣ ਆਏ ਸੀਗੇ, ਜਿਹਦੇ 'ਚੋਂ ਮੇਰੇ ਉਹ ਸੱਟਾਂ ਮਾਰ ਕੇ ਗਏ। ਦੇਖੋ ਜੀ, ਇਹਦੇ 'ਚ ਕਾਰਨ ਇਹ ਆ ਕਿ ਅਸੀਂ ਸਬਜੈਕਟ ਕੰਬੀਨੇਸ਼ਨ ਵਾਲਾ ਕੋਈ ਵਿਦਿਆਰਥੀਆਂ ਦਾ ਮਸਲਾ ਸੀਗਾ ਜੀ, ਉਹਦੇ ਲਈ ਅਸੀਂ 11-12 ਦਿਨ ਲਗਾਤਾਰ ਪ੍ਰਿੰਸੀਪਲ ਮੈਡਮ ਦੀ ਜਿੰਦਾਬਾਦ ਮੁਰਦਾਬਾਦ ਕਾਲਜ ਦੇ ਵਿੱਚ ਕਰਦੇ ਰਹੇ। ਮੈਡਮ ਨੇ ਆ ਕੇ ਸਾਡੇ ਧਰਨੇ ਤੱਕ ਖੰਡਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਦਿਨਾਂ ਦੇ ਵਿੱਚ ਵਿਦਿਆਰਥੀਆਂ ਨੂੰ ਆ ਕੇ ਇਕੱਲੇ ਇਕੱਲੇ ਨੂੰ ਸਾਡੇ ਧਰਨੇ 'ਚ ਉਠਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਮੈਡਮ ਦੀ ਬਦਲੀ ਨੂੰ ਲੈ ਕੇ ਵੀ ਸਾਡੀ ਜਿਹੜੀ ਮੰਗ ਬਣ ਗਈ ਸੀਗੀ। ਅਤੇ ਮੈਡਮ ਖਿਲਾਫ ਕੁਛ ਐਜੀਟੇਸ਼ਨਾਂ ਪਹਿਲਾਂ ਵੀ ਲੜਦੇ ਰਹੇ ਹਾਂ ਅਸੀਂ। ਵਿਦਿਆਰਥੀ ਮੰਗਾਂ ਨੂੰ ਲੈ ਕੇ ਸਾਡੀ ਪ੍ਰਸ਼ਾਸਨ ਨਾਲ ਜਿਹੜੀ ਖਹਿਬਾਜ਼ੀ ਆ ਉਹ ਚੱਲਣੀ ਹੁੰਦੀ ਹੈ ਜੀ, ਪਰ ਇਹਦੇ ਕਰਕੇ ਪ੍ਰਿੰਸੀਪਲ ਮੈਡਮ ਨੇ ਜਿਹੜੀ ਆ ਸਾਡੇ 'ਤੇ ਕਿੜ ਰੱਖੀ, ਜਿਹੜੀ ਕਿੜ ਦੇ ਵਿੱਚੋਂ ਉਹਨਾਂ ਨੇ ਪਹਿਲਾਂ ਆਊਟਸਾਈਡਰਾਂ ਨੂੰ ਆਪ ਹੀ ਚੁਕਾਇਆ, ਫਿਰ ਉਹਨਾਂ ਕੋਲੇ ਇਹ ਮੈਸੇਜ ਪਹੁੰਚਾਇਆ ਕਿ ਵੀ ਰਜਿੰਦਰ ਨੇ ਚੁਕਾਇਆ ਤੁਹਾਨੂੰ, ਅਤੇ ਇਸ ਗੱਲ 'ਚੋਂ ਫਿਰ ਉਹ ਜਿਹੜਾ ਸਾਡੇ ਆ ਕੇ ਗਲ ਪਏ ਆ ਜੀ। ਇਹ ਜਿਹੜੇ ਗਲ ਪਏ ਜੀ ਮੁੰਡੇ, ਉਹਨਾਂ ਨੇ ਸਾਨੂੰ ਇਹ ਕਿਹਾ ਹਾਂਜੀ, ਉਹਨਾਂ ਨੇ ਸਾਨੂੰ ਇਹ ਕਿਹਾ। ਇਹ ਕਾਲਜ ਦੇ ਅੰਦਰ ਹੀ ਆ ਕੇ ਗਲ ਪਏ ਜੀ, ਸਿਕਿਉਰਿਟੀ ਗਾਰਡ ਨਾਲ ਰਲੇ ਹੋਏ ਆ ਜੀ, ਠੀਕ ਹੈ ਜੀ। ਉਹ ਉਹਨਾਂ ਨੂੰ ਟਪਾਉਂਦੇ ਆ, ਜਦੋਂ ਸਟੂਡੈਂਟ ਲੰਘਦਾ ਉਹਦੇ ਤੋਂ I card ਪੁੱਛਦੇ ਆ, ਆਊਟਸਾਈਡਰਾਂ ਨੂੰ ਉਹ ਆਪ ਲੈ ਕੇ ਆਉਂਦੇ ਆ ਅੰਦਰ, ਠੀਕ ਹੈ ਜੀ। ਇਸ ਤਰੀਕੇ ਨਾਲ ਸਿਕਿਉਰਿਟੀ ਗਾਰਡ ਵੀ ਮੋੜਾਂ ਦੇ ਆ, ਜਿਹੜੇ ਮੁੰਡੇ ਗਲ ਪਏ ਆ ਉਹ ਵੀ ਮੋੜਾਂ ਤੋਂ ਨੇ ਜੀ, ਅਤੇ ਉਹਨਾਂ ਦੀ ਆਪਸ ਮੇਂ ਰਲੀ ਮਿਲੀ ਭੁਗਤ ਬਣਾ ਕੇ ਜਿਹੜਾ ਉਹਨਾਂ ਨੇ ਮੇਰੇ ਗਲ ਪਵਾਏ ਬੰਦੇ। ਕਾਲਜ ਦੇ ਅੰਦਰ ਹੀ ਹੋਇਆ ਜੀ ਸਾਰਾ, ਆਊਟਸਾਈਡਰ ਆ ਕੇ ਕੁੱਟ ਕੇ ਗਏ ਜੀ। ਨਹੀਂ ਜੀ ਨਹੀਂ, ਉਹ ਕਾਲਜ ਦੇ ਕੋਈ ਸਟੂਡੈਂਟ ਸੀਗੇ, ਉਹਨਾਂ ਨੇ ਜ਼ਰੂਰ ਆ ਕੇ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਕਰਕੇ ਸਾਡਾ ਬਚਾਅ ਰਹਿ ਗਿਆ, ਪਰ ਆਊਟਸਾਈਡਰਾਂ ਨੇ ਮਤਲਬ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡੀ।
ਸਿਕਿਉਰਿਟੀ ਨੇ ਕੋਈ ਸਿਕਿਉਰਿਟੀ
ਸਿਕਿਉਰਿਟੀ ਕੋਈ ਨਹੀਂ ਆਈ ਹੈ ਜੀ। ਕੋਈ ਵੀ ਲੜਦਾ ਜੀ, ਸਿਕਿਉਰਿਟੀ ਕਦੇ ਨਹੀਂ ਵਿੱਚ ਜਾਂਦੀ ਜੀ। ਕਿਸੇ ਸਟੂਡੈਂਟ ਨਾਲ ਗਲ ਪਈ ਜਾਂਦੇ ਹੋਣ, ਸਿਕਿਉਰਿਟੀ ਹਮੇਸ਼ਾ ਪਾਸੇ ਰਹਿੰਦੀ ਆ।
ਪਰ ਆਊਟਸਾਈਡਰਾਂ ਨਾਲ ਤਾਂ ਹੋਣਾ ਚਾਹੀਦਾ ਕਿ ਆਊਟਸਾਈਡਰ।
ਹਾਂ, ਆਊਟਸਾਈਡਰ ਹੋਵੇ ਕੋਈ ਹੋਵੇ ਜੀ, ਸਿਕਿਉਰਿਟੀ ਨਹੀਂ ਵਿੱਚ ਜਾਂਦੀ। ਕਿਸੇ ਦੀ ਸੁਰੱਖਿਆ ਦਾ ਜਿਹੜਾ ਉਹਦੇ ਕਾਲਜ ਦੇ ਵਿੱਚ ਕੋਈ ਗਰੰਟੀ ਨਹੀਂ ਹੈ ਜੀ। ਜਦੋਂ ਮਰਜ਼ੀ ਆਊਟਸਾਈਡਰ ਆ ਕੇ ਕਿਸੇ ਦੇ ਵੀ ਗਲ ਪੈ ਜਾਂਦੇ ਆ। ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਆਊਟਸਾਈਡਰਾਂ ਦਾ ਟੋਟਲੀ ਕਾਲਜ 'ਚ ਆਉਣਾ ਬੰਦ ਕੀਤਾ ਜਾਵੇ, ਔਰ ਜਿਹੜੀ ਪ੍ਰਿੰਸੀਪਲ ਮੈਡਮ ਵਿਦਿਆਰਥੀਆਂ ਦੀ ਸੁਰੱਖਿਆ ਦੇ ਲਈ ਯਕੀਨੀ ਨਹੀਂ ਬਣਾ ਸਕਦੀ, ਉਹਨੂੰ ਜਿਹੜਾ ਹੈਗਾ ਉਹਦੇ 'ਤੇ ਕਾਰਵਾਈ ਕਰਨੀ ਚਾਹੀਦੀ ਹੈ ਬਣਦੀ।
ਕਿਹਦੀ ਸ਼ਹਿ ਤੇ ਸਭ ਕੁਝ ਹੋ ਰਿਹਾ, ਤੁਹਾਨੂੰ ਕੀ ਲੱਗਦਾ?
ਹਾਂ, ਜਿਹਦੀ ਸ਼ਹਿ 'ਤੇ ਹੋ ਰਿਹਾ ਜੀ, ਇਹ ਕਾਲਜ ਪ੍ਰਸ਼ਾਸਨ ਦੀ ਸ਼ਹਿ 'ਤੇ ਹੋ ਰਿਹਾ, ਨਹੀਂ ਤਾਂ ਆਊਟਸਾਈਡਰ ਇਸ ਤਰ੍ਹਾਂ ਆ ਕੇ ਵਿਦਿਆਰਥੀ ਆਗੂ ਦੇ ਗਲ ਨਹੀਂ ਪੈਂਦੇ ਗੇ, ਠੀਕ ਹੈ ਜੀ। ਇਹ ਸਾਰਾ ਕੁਛ ਰਲੀ ਮਿਲੀ ਭੁਗਤ ਨਾਲ ਹੋਇਆ।
ਹੁਣ ਪਤਾ ਸੀ।
ਸਿਕਿਉਰਿਟੀ ਗਾਰਡ ਕੋਲੋਂ ਹੀ ਗਏ ਆ ਜੀ ਪਹਿਲਾਂ ਸਾਡੇ, ਠੀਕ ਹੈ ਜੀ।
ਅੱਛਾ, ਜਦੋਂ ਇਹ ਵਾਰਤਾਲਾਪ
ਉਹ ਜਦੋਂ ਗਏ ਆ ਉਦੋਂ ਹੀ ਜਿਹੜੇ ਦੂਜੇ ਆ ਕੇ ਗਲ ਪੈ ਗਏ ਜੀ ਸਾਡੇ।
ਕੋਈ ਵਾਰਤਾਲਾਪ ਹੋ ਰਹੀ ਸੀ, ਸਿਕਿਉਰਿਟੀ ਗਾਰਡ ਕੋਲੋਂ ਹੀ ਗਏ
ਹਾਂ, ਉਦੋਂ ਹੀ ਵਾਰਤਾਲਾਪ ਨਹੀਂ ਕਰਕੇ ਗਏ, ਸਾਨੂੰ ਦੇਖ ਕੇ ਗਏ ਜੀ ਬਸ। ਆ ਕੇ ਸਿੱਧਾ ਗਲ ਹੀ ਪਏ ਆ ਜੀ।
ਕਿ ਸਿੱਧਾ?
ਆ ਕੇ ਇੱਕ ਮੁੰਡੇ ਨੇ ਟੇਬਲ 'ਤੇ ਚੜ੍ਹ ਕੇ ਲੱਤ ਮਾਰੀ, ਮੈਂ ਥੱਲੇ ਡਿੱਗ ਪਿਆ, ਫਿਰ ਉਹਨਾਂ ਨੇ ਸੱਟਾਂ ਮਾਰੀਆਂ। ਅਸੀਂ ਕਾਲਜ ਦੀ ਕੰਟੀਨ ਕੋਲੇ ਸੀਗੇ ਜੀ। ਕੁਛ ਕੁ ਸਟੂਡੈਂਟ, ਕੁਛ ਕੁ ਹੋ ਸਕਦਾ ਸਟੂਡੈਂਟ ਹੋਣ ਜੀ ਵਿੱਚੋਂ, ਸਾਰਿਆਂ ਨੂੰ ਤਾਂ ਆਪਾਂ ਨਹੀਂ ਜਾਣਦੇ, ਪਰ ਜ਼ਿਆਦਾਤਰ ਗਿਣਤੀ ਇੱਕ ਦੋ ਜਣਿਆਂ ਦੇ ਮੂੰਹ ਵੀ ਬੰਨੇ ਸੀਗੇ ਜੀ।
ਅੱਛਾ।
ਉਹ ਉਹਨਾਂ 'ਚੋਂ ਕੁਛ ਕੁ ਨੂੰ ਮੈਂ ਚਿਹਰਿਆਂ ਤੋਂ ਜਾਣਦਾ ਜੀ, ਫਿਰਦੇ ਰਹਿੰਦੇ ਆ ਕਾਲਜ। ਹੁਣ ਇਹ ਵੀ ਨਹੀਂ ਕਨਫਰਮ ਕਿ ਉਹਨਾਂ 'ਚੋਂ ਕੁਛ ਜਣੇ ਸਟੂਡੈਂਟ ਹੋ ਵੀ ਸਕਦੇ ਜੀ, ਪਰ ਵੱਡੀ ਗਿਣਤੀ ਆਊਟਸਾਈਡਰ ਸੀਗੇ ਜੀ।
ਇਹ ਜੀ ਜੋ ਮਤਲਬ ਜਾਣਕਾਰੀ ਸਾਨੂੰ ਮਿਲੀ ਹੈ, ਉਹਦੇ ਮੁਤਾਬਕ ਯੂਨੀਅਨ ਦੇ ਕੁਛ ਆਗੂ, ਜਿਨ੍ਹਾਂ ਨੂੰ ਆਪਾਂ ਸਟੂਡੈਂਟ ਯੂਨੀਅਨ ਦੇ ਆਗੂ ਕਹਿ ਦਿੰਦੇ ਹਾਂ, ਉਹਨਾਂ ਨੇ ਆਪਣੀ ਕੋਈ ਮੀਟਿੰਗ ਵਗੈਰਾ ਰੱਖੀ ਹੋਈ ਸੀ, ਜਿਹਦੀ ਦਫ਼ਤਰੀ ਜਾਣਕਾਰੀ ਕੋਈ ਨਹੀਂ ਸੀ ਦਿੱਤੀ ਗਈ, ਮਤਲਬ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਸੀ। ਤਾਂ ਉਹਦੇ ਮੁਤਾਬਕ ਕੁਛ ਬਾਹਰਲੇ ਕਾਲਜਾਂ ਦੇ ਬੱਚੇ ਵੀ ਆਏ ਹੋਏ ਸੀ ਮੀਟਿੰਗ ਦੇ ਵਿੱਚ। ਇਸ ਚੀਜ਼ ਦੀ ਜਾਣਕਾਰੀ ਮੈਨੂੰ ਉਦੋਂ ਮਿਲੀ ਹੈ ਜਦੋਂ ਲੜਾਈ ਹੋ ਗਈ, ਬੱਚੇ ਦੇ ਸੱਟ ਲੱਗ ਗਈ, ਉਹਨੂੰ ਜਾ ਕੇ ਸਿਵਲ ਹਸਪੀਟਲ ਐਡਮਿਟ ਕਰਾ ਤਾ। ਤਾਂ ਉਹਨਾਂ ਨਾਲ ਦੇ ਹੀ ਕੁਛ ਬੱਚੇ ਸਾਡੇ ਕੋਲੇ ਦੱਸਣ ਆਈਆਂ, ਲੜਕੀਆਂ ਤਿੰਨ, ਤਾਂ ਉਹ ਮਤਲਬ ਉਹਨੇ ਸਾਰੀ ਮੈਨੂੰ ਜਾਣਕਾਰੀ ਦਿੱਤੀ ਹੈ ਇਸ ਬਾਰੇ, ਜਿਹਦਾ ਕਿ ਪਹਿਲਾਂ ਦਫ਼ਤਰ 'ਚ ਕੋਈ ਨੌਲੇਜ ਨਹੀਂ ਸੀ ਕਿਸੇ।
ਜੀ, ਜਿਵੇਂ ਤੁਸੀਂ ਆਊਟਸਾਈਡਰ ਦੀ ਗੱਲ ਕਰ ਰਹੇ ਹੋ, ਆਊਟਸਾਈਡਰ ਅਲਾਉਡ ਨੇ, ਆ ਸਕਦੇ ਨੇ?
ਹਾਂ, ਮੈਨੂੰ ਨਹੀਂ। ਇਹ ਆਊਟਸਾਈਡਰ ਕੁਛ ਤਾਂ ਉਹੀ ਹੋ ਗਏ ਨਾ ਜੀ ਜਿਹੜੇ ਬਾਹਰਲੇ ਕਾਲਜਿਸ ਤੋਂ ਇਹਨਾਂ ਨਾਲ ਮੀਟਿੰਗ ਕਰਨ ਵਾਸਤੇ ਆਏ ਆ ਬੱਚਿਆਂ ਨਾਲ। ਜੇ ਕੋਈ ਹੋਰ ਬੱਚੇ ਆਏ ਹੋਏ ਆਊਟਸਾਈਡਰ, ਤਾਂ ਉਹ ਗੇਟ ਵਿੱਚੋਂ ਦੀ ਆਏ ਨੇ ਜਾਂ ਕੰਧ ਟੱਪ ਕੇ ਆਏ ਨੇ, ਇਹਦੇ ਬਾਰੇ ਅਜੇ ਕੋਈ ਮਤਲਬ ਪੁਖਤਾ ਜਾਣਕਾਰੀ ਨਹੀਂ ਹੈ। ਇਨ ਕੇਸ ਉਹ ਗੇਟ ਵਿੱਚੋਂ ਦੀ ਆਏ ਹੋਏ ਤਾਂ ਇਹ ਵੀ ਜਾਂਚ ਦਾ ਵਿਸ਼ਾ ਹੈ, ਚੌਕੀਦਾਰਾਂ ਨਾਲ ਵੀ ਪੁੱਛ ਦੱਸ ਹੋਊਗੀ, ਉਹਨਾਂ 'ਤੇ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਉਸ ਬੱਚੇ ਦੇ ਵੱਲੋਂ ਇਹ ਵੀ ਇਲਜ਼ਾਮ ਲਾਏ ਜਾ ਰਹੇ ਨੇ, ਉਹ ਕਹਿੰਦੇ ਨੇ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਕਾਲਜ ਦੇ ਵਿੱਚ ਹੀ, ਕਹਿੰਦੇ ਉਸ ਕਰਕੇ ਸਾਡੇ ਨਾਲ ਕਿੜ ਕੱਢੀ ਹੋਈ ਹੋ ਸਕਦੀ ਹੈ। ਉਹ ਕਹਿੰਦੇ ਨੇ ਕਿ ਚਾਹੇ ਉਹ ਕਾਲਜ ਦਾ ਪ੍ਰਸ਼ਾਸਨ ਆ, ਚਾਹੇ ਉਹ ਜਿਹੜੇ ਨੇ ਸਿਕਿਉਰਿਟੀ ਗਾਰਡ ਨੇ, ਸਾਰਿਆਂ ਦੀ ਮਿਲੀ ਭੁਗਤ ਨਾਲ ਕਹਿੰਦੇ ਜਾਣ ਬੁੱਝ ਕੇ ਸਾਡੇ 'ਤੇ ਹਮਲਾ ਕਰਵਾਇਆ ਗਿਆ।
ਨਹੀਂ, ਦੇਖੋ ਭਾਈ ਸਾਹਿਬ, ਇਹ ਹੈਗੇ ਬੱਚੇ ਹੈ ਨਾ।
ਜੀ
ਅਸੀਂ ਐਕਚੁਅਲੀ ਉਮਰ ਦੇ ਹਿਸਾਬ ਨਾਲ ਵੀ, ਤਜਰਬੇ ਨਾਲ ਵੀ, ਜੋ ਸਾਡੀ ਸਿਸਟਮ ਹੈਗਾ, ਤਾਂ ਟੀਚਰ ਕਦੇ ਵੀ ਕਿਸੇ ਬੱਚੇ ਨੂੰ ਮਾਫੀ ਤਾਂ ਦੇ ਦੂਗਾ, ਪਰ ਇਸ ਤਰੀਕੇ ਦੀ ਸਜ਼ਾ ਨਹੀਂ ਦਿੰਦਾ ਵੀ ਉਹਨੂੰ ਕੋਈ ਬਾਹਰੋਂ ਆ ਕੇ ਮਤਲਬ ਨੁਕਸਾਨ ਪਹੁੰਚਾਵੇ।
ਜੀ ਜੀ
ਸਗੋਂ ਇਹ ਤਾਂ ਸਾਡੀ ਇੰਟੈਗ੍ਰਿਟੀ 'ਤੇ ਇੱਕ ਤਰ੍ਹਾਂ ਦਾ ਬਲੇਮ ਲੱਗਦਾ ਵੀ ਬਾਹਰੋਂ ਆ ਕੇ ਬੱਚੇ ਨੂੰ ਕੋਈ ਨੁਕਸਾਨ ਪਹੁੰਚਾਉਂਦਾ।
ਜੀ।
ਅਸੀਂ ਕਿਵੇਂ ਇਸ ਗੱਲ ਨੂੰ ਮਤਲਬ ਸਹਿਮਤ ਹੋ ਸਕਦੇ ਹਾਂ ਵੀ ਅਸੀਂ ਇਸ ਚੀਜ਼ ਨੂੰ ਮਤਲਬ ਆਗਿਆ ਦੇਵਾਂਗੇ ਵੀ ਤੁਸੀਂ ਇਹਨਾਂ ਬੱਚਿਆਂ ਨਾਲ ਮਤਲਬ ਉਹ ਕਰੋ, ਲੜਾਈ ਕਰੋ ਜਾਂ ਇਹਨਾਂ ਦੇ ਸੱਟਾਂ ਮਾਰੋ? ਕਦੇ ਵੀ ਨਹੀਂ ਇਹ ਹੋ ਸਕਦਾ। ਇਹ ਤਾਂ ਮੇਰੇ ਖਿਆਲ 'ਚ ਬੱਚਿਆਂ ਨੂੰ ਸੋਚਣਾ ਵੀ ਨਹੀਂ ਚਾਹੀਦਾ ਕਦੇ ਪ੍ਰਸ਼ਾਸਨ ਬਾਰੇ। ਪ੍ਰਸ਼ਾਸਨ ਬੱਚਿਆਂ ਦੇ ਹਿੱਤ ਦੀ ਗੱਲ ਕਰੂਗਾ ਜੀ, ਉਹਨਾਂ ਦੇ ਅਗੇਂਸਟ ਕਿਉਂ ਜਾਊਗਾ?
ਜਿਸ ਤਰ੍ਹਾਂ ਦੀ ਗਲਤੀ ਸਿਕਿਉਰਿਟੀ ਤੋਂ ਹੋਈ ਆ, ਉਹ ਕਹਿੰਦੇ ਸੀ ਕਿ ਸਿਕਿਉਰਿਟੀ ਵੀ ਉਸ ਵੇਲੇ ਸਾਡੇ ਕੋਲੋਂ ਹੀ ਲੰਘੀ ਸੀ ਜਦੋਂ ਇਹ ਵਾਰਤਾਲਾਪ ਗੱਲਬਾਤ ਹੋ ਰਹੀ ਸੀ, ਹਾਲਾਂਕਿ ਲੜਾਈ ਉਸ ਤੋਂ ਬਾਅਦ ਹੋਈ ਆ, ਪਰ ਉਹ ਕਹਿੰਦੇ ਕੋਲ ਦੀ ਚੱਲ ਗਏ, ਸਿਕਿਉਰਿਟੀ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਧਿਆਨ ਨਹੀਂ ਦਿੱਤਾ।
ਨਹੀਂ ਜੀ, ਜਿਹੜੇ ਆਊਟਸਾਈਡਰ ਬੱਚੇ ਆਏ ਹੈ ਮੰਨ ਲਓ, ਉਹਨਾਂ 'ਚ ਮੈਂ ਤੁਹਾਨੂੰ ਪਹਿਲਾਂ ਵੀ ਜਿਵੇਂ ਦੱਸ ਚੁੱਕੀ ਹਾਂ, ਉਹ ਵੀ ਆਊਟਸਾਈਡਰ ਹੀ ਸੀ ਜਿਹੜੇ ਬਾਹਰਲੇ ਕਾਲਜਾਂ ਤੋਂ ਯੂਨੀਅਨ ਦੇ ਆਗੂ ਆਏ ਨੇ।
ਜੀ
ਉਹ ਵੀ ਤਾਂ ਇੱਥੋਂ ਦੀ ਲੰਘੇ ਨਾ, ਇਹਦਾ ਮਤਲਬ ਉਹ ਜਿਹੜੀ ਸਿਕਿਉਰਿਟੀ ਹੈ ਉਹਨਾਂ ਨਾਲ ਅਸੀਂ ਸਾਰੀ ਲਿਖਤੀ ਤੌਰ 'ਤੇ ਪੁੱਛ ਦੱਸ ਕਰਾਂਗੇ।
ਜੀ ਜੀ
ਜਿਵੇਂ ਵੀ ਹੋਊਗਾ, ਸਿਕਿਉਰਿਟੀ ਚੇਂਜ ਕਰਨੀ ਹੈ ਜਾਂ ਕਿਹਦੀ ਗਲਤੀ ਹੈ, ਕੀ ਪ੍ਰੋਬਲਮ ਹੈ, ਉਹ 'ਤੇ ਸਪੈਸ਼ਲੀ ਕਾਰਵਾਈ ਕੀਤੀ ਜਾਊਗੀ, ਨੋ ਪ੍ਰੋਬਲਮ। ਪਰ ਬਾਹਰਲੇ ਕਾਲਜਾਂ ਵਾਲੇ ਆਗੂ ਸੀ ਜਿਹੜੇ, ਉਹ ਵੀ ਤਾਂ ਫਿਰ ਗੇਟ ਵਿੱਚੋਂ ਦੀ ਲੰਘ ਕੇ ਗਏ। ਉਹਨਾਂ ਨੂੰ ਵੀ ਤਾਂ ਇਹਨਾਂ ਬੱਚਿਆਂ 'ਚੋਂ ਹੀ ਕਿਸੇ ਨੇ ਲੰਘਾਇਆ ਕਹਿ ਕੇ ਵੀ ਅਸੀਂ ਮੀਟਿੰਗ ਰੱਖਣੀ ਹੈ।
ਜੀ ਜੀ
ਤਾਂ ਇਹਨਾਂ ਦੀ ਸਿਕਿਉਰਿਟੀ ਗਾਰਡਸ ਦੀ ਇਹ ਜ਼ਰੂਰ ਮੈਂ ਆਪਦੇ ਲੈਵਲ 'ਤੇ ਗਲਤੀ ਮੰਨਦੀ ਵੀ ਇਹਨਾਂ ਨੇ ਮੈਨੂੰ ਇਨਫੋਰਮੇਸ਼ਨ ਕਿਉਂ ਨਹੀਂ ਦਿੱਤੀ ਵੀ ਉਹ ਲੰਘ ਕੇ ਚਲੇ ਗਏ।
ਜੀ।
ਉਹ ਕੋਈ ਗੱਲ ਨਹੀਂ, ਅਸੀਂ ਕਾਰਵਾਈ ਕਰਾਂਗੇ ਜਿਵੇਂ ਹੋਊਗੀ।
ਮੀਟਿੰਗ ਦੀ ਤੁਸੀਂ ਜਾਣਕਾਰੀ, ਮੀਟਿੰਗ ਦੀ ਜਿਹੜੀ ਹੈਗੀ ਉਹ ਤੁਹਾਨੂੰ ਕਦੋਂ ਪਤਾ ਲੱਗਦਾ?
ਅਸੀਂ
ਕਿਉਂਕਿ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਮੈਂ ਇਕੱਲਾ ਸੀ, ਉਹ 10-12 ਜਾਣੇ ਆ ਕੇ ਜਿਹੜੇ ਮੇਰੇ 'ਤੇ ਹਮਲਾ ਕਰਦੇ। ਤੁਸੀਂ ਕਹਿ ਰਹੇ ਹੋ ਕਿ ਮੀਟਿੰਗ ਸੀ, ਤੁਹਾਨੂੰ ਮੀਟਿੰਗ ਦਾ ਕਦੋਂ ਪਤਾ ਲੱਗਦਾ?
ਮੀਟਿੰਗ ਦਾ ਮੈਨੂੰ ਉਦੋਂ ਪਤਾ ਲੱਗਿਆ ਜੀ ਜਦੋਂ ਬੱਚੇ ਦੇ ਸੱਟਾਂ ਵੱਜ ਗਈਆਂ, ਉਹਨੂੰ ਹੋਸਪਿਟਲ ਲੈ ਗਏ। ਉਹਦੇ ਨਾਲ ਦੇ ਬਾਹਰਲੇ ਕਾਲਜਾਂ ਵਾਲੇ ਆਗੂ ਜਿਹੜੇ ਬੱਚੇ ਸੀਗੇ, ਤਾਂ ਉਹਨਾਂ ਨਾਲ ਦੀ ਵੀ ਜਿਹੜੀ ਲੜਕੀ ਮੈਂ ਪਾਇਲ ਦੀ ਪਹਿਲਾਂ ਵੀ ਗੱਲ ਕੀਤੀ ਆ, ਉਹ ਮੇਰੇ ਕੋਲੇ ਆ ਕੇ ਇਨਫੋਰਮੇਸ਼ਨ ਦੇ ਕੇ ਗਏ ਨੇ ਵੀ ਮੈਡਮ ਮੀਟਿੰਗ ਸੀਗੀ ਸਾਡੀ ਅਤੇ ਉੱਥੇ ਲੜਾਈ ਹੋ ਗਈ। ਹੁਣ ਇਹ ਲੜਾਈ ਕਿਵੇਂ ਹੋਈ ਹੈ, ਮੁੱਦਾ ਕੀ ਸੀ, ਕਿਵੇਂ ਸੱਟਾਂ ਵੱਜੀਆਂ, ਉਹਦਾ ਮਤਲਬ ਮੈਨੂੰ ਕੋਈ ਜਾਣਕਾਰੀ ਨਹੀਂ ਹੈ, ਕਿਉਂਕਿ ਇਹ ਤਾਂ ਇੱਕ ਜਾਣਕਾਰੀ ਲੈਣ ਦਾ ਵਿਸ਼ਾ ਰਹਿ ਗਿਆ ਜਿਹਦੀ ਤਫਤੀਸ਼ ਅਸੀਂ ਕਰਾਂਗੇ ਹੁਣ।
ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ ਤੁਹਾਡੇ ਵੱਲੋਂ?
ਜੀ, ਅਸੀਂ ਕੋਤਵਾਲੀ SHO ਸਾਹਿਬ ਨੂੰ ਜਿਹੜੀ ਹੈਗੀ ਹੈ ਬਕਾਇਦਾ ਮਤਲਬ ਦਫ਼ਤਰੀ ਤੌਰ 'ਤੇ ਲੈਟਰ ਭੇਜ ਦਿੱਤੀ ਹੈ।
ਜਿਹੜੀ ਕੋਤਾਹੀ ਇਹਨਾਂ ਦੇ ਵੱਲੋਂ ਹੋਈ ਹੈ ਸਿਕਿਉਰਿਟੀ, ਉਹਨਾਂ ਤੋਂ ਵੀ ਮਤਲਬ ਕਾਲਜ ਦੇ ਪੱਧਰ 'ਤੇ ਉਹਨਾਂ ਨੂੰ ਵੀ ਜਿਹੜਾ ਕੀਤਾ ਜਾਊਗਾ ਕੋਈ ਕਾਰਵਾਈ?
ਹਾਂਜੀ, ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਹੀ ਹਾਂ ਵੀ ਜੇ ਇਹਨਾਂ ਦੇ ਪੱਧਰ 'ਤੇ ਕੁਤਾਹੀ ਹੋਈ, ਸਾਡੀ ਨਿਗਾਹ 'ਚ ਆਉਂਦੀ ਹੈ, ਤਾਂ ਬਖਸ਼ੇ ਤਾਂ ਇਹ ਵੀ ਨਹੀਂ ਜਾਣਗੇ।